ਆਪਾਂ 2-3 ਦਿਨਾਂ ਦੀ ਤਿਆਰੀ ਤੋਂ ਬਾਅਦ ਅੱਜ ਮਸ਼ੀਨਾਂ ਲੈ ਕੇ ਰੋਡ ਤੇ ਚੱਲ ਪਏ। ਜੇ ਟਾਈਮ ਦੀ ਗੱਲ ਕਰੀਏ ਤਾਂ ਟਾਈਮ 10:30 ਹੋ ਗਏ ਤੇ ਜਿਹੜੀ ਆਪਣੀ ਚੱਲਣ ਦੀ ਵਿਉਂਤਬੰਦੀ ਸੀ ਉਹ 7:30, 8 ਵਜੇ ਸੀ, ਪਰ ਮਸ਼ੀਨਾਂ ਦੇ ਵਿੱਚ ਸਮਾਨ ਰੱਖਦੇ ਕਰਦੇ ਆਪਾਂ 2 ਘੰਟੇ ਲੇਟ ਹੋ ਗਏ ਤੇ ਟਾਈਮ 10:30 ਹੋ ਗਏ। ਪਹਿਲਾਂ ਆਪਣੀ ਤਿੰਨ ਮਸ਼ੀਨਾਂ ਰੋਡ ਤੇ ਲੈ ਕੇ ਜਾਣ ਦੀ ਤਿਆਰੀ ਸੀ, ਆਪਾਂ ਨੇ ਤਿੰਨੇ ਮਸ਼ੀਨਾਂ ਤਿਆਰ ਕਰ ਲਈਆਂ ਸੀ ਤੇ ਫਿਰ ਬਿਲਕੁਲ ਟਾਈਮ ਤੇ ਆ ਕੇ ਆਪਣੀ ਸਲਾਹ ਬਦਲ ਗਈ ਤੇ ਹੁਣ ਆਪਾਂ ਆਪਣੀਆਂ ਜਿਹੜੀਆਂ ਦੋ ਮਸ਼ੀਨਾਂ ਨੇ ਇਹਨਾਂ ਨੂੰ ਲੈ ਕੇ ਚੱਲੇ ਹਾਂ ਤੇ ਇੱਕ machine ਤਿਆਰ ਕਰਕੇ ਆਪਣੇ ਆਪਣੇ ਠਿਕਾਣੇ ਤੇ ਖੜ੍ਹਾਤੀ। ਉਹਨੂੰ 2 ਦਿਨਾਂ ਬਾਅਦ ਟਾਈਮ ਲੱਗਿਆ, 2 ਦਿਨਾਂ ਬਾਅਦ, ਜੇ 4 ਦਿਨਾਂ ਬਾਅਦ ਟਾਈਮ ਲੱਗਿਆ ਤਾਂ 4 ਦਿਨਾਂ ਬਾਅਦ ਆ ਕੇ ਆਪਾਂ ਉਹ machine ਨੂੰ ਲੈ ਜਾਂਗੇ। ਹੁਣ ਪਹਿਲਾਂ ਜਿਹੜੀਆਂ ਆਪਣੀਆਂ ਇਹ ਦੋ ਮਸ਼ੀਨਾਂ ਨੇ, ਆਪਾਂ ਇਹਨਾਂ ਦੇ ਡੀਜ਼ਲ ਟੈਂਕ ਫੁੱਲ ਕਰਾਉਣਾ ਤੇ ਉਹ ਤੋਂ ਬਾਅਦ ਕਰਦੇ ਹਾਂ ਫਿਰ ਸਫ਼ਰ ਸ਼ੁਰੂ। ਇਹ ਦੋਹੇ ਮਸ਼ੀਨਾਂ ਦੇ ਟੈਂਕ ਫੁੱਲ ਕਰਾਵਾਂਗੇ, ਉਹਦੇ ਬਾਅਦ ਰੋਡ ਤੇ ਲੈ ਕੇ ਚੱਲਦੇ। ਆਪਾਂ ਨੇ ਆਪਣੀ 5 ਨੰਬਰ machine ਆ ਜਿਹੜੀ, ਇਹਦਾ ਡੀਜ਼ਲ ਟੈਂਕ ਫੁੱਲ ਕਰ ਲਿਆ। ਇਹਦੇ ਵਿੱਚ 23,750 ਦਾ ਡੀਜ਼ਲ ਪਿਆ। ਬਾਕੀ ਹੁਣ 4 ਨੰਬਰ machine ਦਾ ਟੈਂਕ ਫੁੱਲ ਕਰਾਉਣਾ, ਉਹ 'ਚ ਦੇਖਦਾ ਵੀ ਕਿੰਨਾ ਕੁ ਪੈਂਦਾ। ਇਹ machine ਦੇ ਟੈਂਕ 'ਚ ਥੋੜ੍ਹਾ ਮੋਟਾ ਡੀਜ਼ਲ ਹੈਗਾ ਸੀ, ਉਹ machine ਦਾ ਟੈਂਕ ਜਿਹੜਾ ਬਿਲਕੁਲ ਖਾਲੀ ਆ, ਉਹਨੂੰ ਭਰਾਉਣਾ ਤੇ ਉਹ 'ਚ ਦੇਖਦਾ ਕਿੰਨਾ ਡੀਜ਼ਲ ਪੈਂਦਾ। ਚੱਲ ਵੀ ਸੱਤੂ, ਕਰ ਲਾ ਗਾਹਾਂ ਵੀਰੇ ਨੂੰ। ਆਪਾਂ ਨੇ ਆਪਣੀਆਂ ਦੋਹੇ ਮਸ਼ੀਨਾਂ ਦੇ ਟੈਂਕ ਫੁੱਲ ਕਰਾ ਲਏ। ਪਹਿਲੀ machine 'ਚ 23,000 ਦਾ ਡੀਜ਼ਲ ਪਿਆ ਤੇ ਇਹ 'ਚ 22,000 ਦਾ। ਬਾਕੀ ਹੁਣ ਕਰਦੇ ਹਾਂ ਸਫ਼ਰ ਸ਼ੁਰੂ ਮਸ਼ੀਨਾਂ ਲੈ ਕੇ। ਡੀਜ਼ਲ ਡੂਜ਼ਲ ਪਵਾਉਣ ਤੋਂ ਬਾਅਦ ਆਪਾਂ ਚੱਲ ਪਏ ਆਪਣੇ ਸਫ਼ਰ ਤੇ। ਤੇ ਅੱਜ ਦੀ ਰਾਤ ਆਪਣੀ ਰੋਡ ਤੇ ਨਿਕਲੂਗੀ ਤੇ ਕੱਲ੍ਹ ਦਾ ਦਿਨ ਆ ਜਿਹੜਾ ਉਹ ਵੀ ਰੋਡ ਤੇ। ਤੇ ਆਪਾਂ ਪਰਸੋਂ ਸ਼ਾਮ ਤੱਕ ਆਪਣੇ ਠਿਕਾਣੇ ਤੇ ਪਹੁੰਚਾਂਗੇ। ਬਾਕੀ ਹੁਣ ਲੈਂਦੇ ਹਾਂ ਰੱਬ ਦਾ ਨਾਮ ਤੇ ਨਿਬੇੜਦੇ ਹਾਂ ਸਫ਼ਰ ਨੂੰ।
ਟਾਈਮ 2:20 ਤੇ ਆਪਾਂ 10:30 ਵਜੇ ਚੱਲੇ ਸੀ। ਆਪਾਂ ਨੂੰ ਚੱਲਿਆਂ ਨੂੰ ਤਕਰੀਬਨ ਤਕਰੀਬਨ 4.5-5 ਘੰਟੇ ਹੋ ਗਏ। ਤੇ ਆਪਾਂ ਹੁਣ ਢਾਬੇ 'ਤੇ ਰੁਕੇ ਚਾਹ ਪੀਣ ਵਾਸਤੇ, ਕਿਉਂਕਿ ਠੰਡ ਖਾਸੀ ਆ ਤੇ ਠੰਡ ਕਰਕੇ ਚਾਹ ਜੀ ਪੀ ਕੇ ਫੇਰ ਚੱਲਾਂਗੇ। ਨਾਲੇ ਤਾਂ ਮਸ਼ੀਨਾਂ ਨੂੰ ਮਾੜਾ ਮੋਟਾ ਆਰਾਮ ਮਿਲ ਜੂ ਤੇ ਨਾਲੇ ਬੰਦਿਆਂ ਨੂੰ ਆਰਾਮ ਮਿਲ ਜੂਗਾ। ਤੇ ਹੁਣ ਚਾਹ ਪੀਂਦੇ ਹਾਂ, ਚਾਹ ਪੀ ਕੇ ਫਿਰ ਚੱਲਦੇ ਹਾਂ ਅੱਗੇ।
ਚਾਹ ਪੀਣ ਨੂੰ ਤਾਂ ਜੀ ਕਰਦਾ ਤੂੰ।
ਚਾਹ ਪੀਣ ਨੂੰ ਜੀ ਕਰਦਾ ਬਾਈ, ਠੰਡ ਬਹੁਤ ਹੈ।
ਅੱਛਾ।
ਹੋਰ।
ਚਲੋ ਫਿਰ ਇੱਕ ਵਾਰ ਮਸ਼ੀਨਾਂ ਤੇ ਮਾਰ ਲਓ ਨਿਗਾਹ, ਟਰਾਲਿਆਂ ਤੇ, ਹੱਬਾ ਹੁੱਬਾਂ ਦੇ ਨਟਾਂ ਤੇ।
ਹਾਂ, ਮਾਰਦੇ।
ਉਹਦੇ ਬਾਅਦ ਚਾਹ ਪੀਣਾ, ਫਿਰ ਚੱਲਦੇ ਹਾਂ।
ਹਾਂ ਹਾਂ ਹਾਂ, ਠੀਕ ਹੈ, ਠੀਕ।
ਹੈਂ।
ਆਪਾਂ ਚਾਹ ਪਾਣੀ ਪੀ ਲਿਆ। ਚਾਹ ਪਾਣੀ ਪੀਣ ਤੋਂ ਬਾਅਦ ਜਦੋਂ ਆਪਾਂ ਮਸ਼ੀਨਾਂ ਤੋਰਨ ਲੱਗੇ, ਆਪਾਂ ਨੇ 5 ਨੰਬਰ machine ਦੇ ਆਲੇ ਦੁਆਲੇ ਗੇੜਾ ਮਾਰਿਆ, ਤਾਂ ਜਦੋਂ ਇਹਨਾਂ ਡਿਸਕਾਂ ਨੂੰ ਹੱਥ ਲਾਇਆ, ਡਿਸਕਾਂ ਖਾਸੀਆਂ ਗਰਮ ਸੀ ਤੇ ਜਾਮ ਹੋਈਆਂ ਹੋਈਆਂ ਸੀ। ਤੇ ਹੁਣ ਇਹਨਾਂ ਬ੍ਰੇਕਾਂ ਦੀ ਹਵਾ ਕੱਢਦੇ ਹਾਂ। ਇਹਨਾਂ ਦੀ ਹਵਾ ਕੱਢਣ ਤੋਂ ਬਾਅਦ ਸਾਹਮਣੇ ਜਿਹੜੀ ਆਪਣੀ 4 ਨੰਬਰ machine ਆ, ਉਹਦੇ ਮੂਹਰੇ ਮੋਟਰਸਾਈਕਲ ਬੰਨਿਆ ਹੋਇਆ। ਉਹ ਮੋਟਰਸਾਈਕਲ ਦਾ ਕਲੱਚ ਆ ਜਿਹੜਾ, ਉਹ machine ਦੇ ਕਲੱਚ ਪੈਡਲ ਹੇਠ ਆਉਂਦਾ, ਉਹਨੂੰ ਥੋੜ੍ਹਾ ਜਿਹਾ ਅੱਗੇ ਨੂੰ ਕਰਕੇ ਬੰਨ੍ਹਦੇ ਆ ਮੋਟਰਸਾਈਕਲ ਨੂੰ। ਤੇ ਬਾਕੀ ਪਹਿਲਾਂ ਹੁਣ ਇਹ machine ਜਿਹੜੀ, ਇਹਨਾਂ ਦੇ ਬ੍ਰੇਕਾਂ ਦੀ ਹਵਾ ਕੱਢਦੇ ਆ। ਕਿਉਂ ਗੁਰੀ, ਕੀ ਚੱਕਰ ਪੈ ਗਿਆ?
ਉਹਦਾ ਹਵਾ ਹੋਈ, ਡਿਸਕਾਂ ਜਿਹੀਆਂ ਜਾਮ ਹੋਈਆਂ ਪਈਆਂ ਨੇ, ਹਵਾ ਕੱਢਦੇ ਸੀਗੇ।
ਬਸ ਠੀਕ ਆ, ਟਕਿਆਈ ਨਾਲ ਕਰ ਲਓ ਕੰਮ।
ਠੀਕ।
ਤੇ ਸੱਤੂ, ਉੱਪਰ ਡੱਬੇ 'ਚ ਬਾਈ ਤੇਲ ਦੇਖ ਲਾ, ਤੂੰ ਹੇਠੋਂ ਹਵਾ ਕੱਢ ਦੇ।
ਕੱਢਦਾ।
ਤੇ ਬਾਕੀ ਉਹ ਤੋਂ ਬਾਅਦ ਜਿਹੜੀ ਆਪਣੀ ਫਿਰ 4 ਨੰਬਰ machine ਆ, ਉਹਦਾ ਮੋਟਰਸਾਈਕਲ ਮਾੜਾ ਜਿਹਾ ਮੂਹਰ ਨੂੰ ਕਰਕੇ ਬੰਨ ਦੇ।
ਬੰਨ ਦਿੰਦਾ।
ਠੀਕ ਆ।
ਠੀਕ ਹੈ।
ਮਾਮਾ, ਠੰਡ ਹੀ ਖਾਸੀ ਲੱਗ ਗਈ ਲੱਗਣ ਹਨਾ?
ਹਾਂ, ਠੰਡ ਖਾਸੀ ਲੱਗਦੀ।
ਚੱਲ ਐਂ ਵੀ ਆਪਾਂ ਨੇ ਮਸ਼ੀਨਾਂ ਰੋਕੀਆਂ ਠੰਡ ਕਰਕੇ, ਨਾਲ ਤਾਂ ਇਹਦੇ ਬ੍ਰੇਕਾਂ ਦਾ ਪਤਾ ਲੱਗ ਗਿਆ ਹੈਂ।
ਹਾਂ, ਹੋਰ ਹੋਰ।
ਤੇ ਬਾਕੀ ਮਸ਼ੀਨਾਂ ਦਾ ਵੀ ਕੇਰਾ ਮਾੜਾ ਮੋਟਾ ਆਲੇ ਦੁਆਲੇ ਫਿਰ ਕੇ,
ਆਲੇ ਦੁਆਲੇ ਫਿਰ ਕੇ ਹੱਥ ਪੱਲਾ ਵੱਜ ਜਾਂਦਾ ਬਾਈ।
ਹਾਂ, ਨਟ ਬੋਲਟ ਦਾ ਪਤਾ ਲੱਗ ਜਾਂਦਾ ਕਿਸੇ ਨਾ ਕਿਸੇ ਦਾ।
ਹੋਰ।
ਤੇ ਬਾਕੀ ਉਹ ਕਰਵਾ ਦੇ ਇਹਨਾਂ ਨੂੰ ਕਹਿ ਕੇ, ਜਿਹੜਾ 4 ਨੰਬਰ ਦੇ ਮੂਹਰੇ ਮੋਟਰਸਾਈਕਲ ਆ, ਉਹ ਕਰਵਾ ਦੇ।
ਕੋਈ ਨਾ, ਕੋਈ ਨਾ, ਕਰਵਾ ਦਾਂਗੇ।
ਜੇ ਚਾਹ ਪੀਣੀ ਹੋਊ ਤਾਂ ਦੁਬਾਰੋਂ ਪੀ ਲਿਓ ਚੱਲਣ ਤੋਂ ਪਹਿਲਾਂ।
ਕੋਈ ਨਾ, ਹੁਣ ਤਾਂ ਕੱਢ ਕੇ ਵਾਟ 100 ਕਿਲੋਮੀਟਰ ਫੇਰ ਹੀ ਪੀਵਾਂਗੇ।
ਅੱਛਾ, ਵੀ 100 ਕਿਲੋਮੀਟਰ ਵਾਲੀ ਚਾਹ ਪੀਵੇਂਗਾ, ਬਸ ਠੀਕ ਆ।
ਹਾਂ। ਹੋਰ ਬੰਦੇ ਬੰਦੇ ਰੁਕਣ ਦਾ ਕੀ ਫਾਇਦਾ?
ਨਹੀਂ ਠੀਕ ਆ, ਬਾਟ ਵੀ ਫੇਰ ਹੀ ਨਿਬੜਦੇ ਆ। ਜੇ ਹੁਣ ਆਪਾਂ ਤੋਰ ਲਈਏ ਖੜਾ ਲਈਏ, ਤੋਰ ਲਈਏ ਖੜਾ ਲਈਏ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਕੋਈ ਫਾਇਦਾ
ਮਸ਼ੀਨਾਂ ਟਕਿਆਈ ਨਾਲ ਤੋਰੀ ਜਾਂਦੇ ਆ, ਪਰ ਬਾਹਲੀਆਂ ਖੜਾਉਂਦੇ ਨਹੀਂ, ਬਾਟ ਆਪਦੇ ਆਪ ਨਿਬੜੀ ਜਾਂਦੀ ਆ।
ਆਪਦੇ ਆਪ।
ਜੇ ਆਪਾਂ ਮਤਲਬ ਭਜਾ ਲਈਏ ਮਸ਼ੀਨਾਂ, ਉਹ ਤੋਂ ਬਾਅਦ ਖੜਾ ਲਈਏ, ਭਜਾ ਲਈਏ, ਖੜਾ ਲਈਏ, ਉਹਦੇ ਨਾਲ ਨਾਲ ਤਾਂ ਬਾਟ ਨਹੀਂ ਨਿਬੜਦੀ, ਨਾਲੇ ਜਦੋਂ ਮਸ਼ੀਨਾਂ ਭਜਾਉਂਦੇ ਆ ਊਂ ਰੋਡ 'ਤੇ ਆਪਾਂ ਗਾਹ ਪਾਉਂਦੇ ਜਾਂਦੇ ਆ।
ਉਹਦਾ ਕੋਈ ਫਾਇਦਾ ਨਹੀਂ।
ਹਾਂ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਆਪਦਾ ਆਰਾਮ ਨਾਲ ਚੱਲੋ।
ਬਸ। ਕਿਉਂ ਸੱਤੂ, ਹੋ ਗਿਆ ਕੰਮ ਬਈ ਬ੍ਰੇਕਾਂ ਦਾ ਓਕੇ?
ਇੱਧਰਲੀ ਕਹਿੰਦਾ ਟਾਈਟ ਆ ਬਾਈ।
ਉਧਰਲੀ ਟਾਈਟ ਆ?
ਮੈਂ ਕਿਹਾ ਹਵਾ ਹੋਰ ਕੱਢ ਦੋ।
ਹਾਂ, ਕਿਹੜਾ ਹੋਰ ਕੱਢ ਲਓ ਹਵਾ, ਐਨ ਤਸੱਲੀ ਨਾਲ ਕੰਮ ਕਰਕੇ ਚੱਲੋ, ਆਪਾਂ ਨੂੰ ਕੋਈ ਛੇਤੀ ਨਹੀਂ।
ਪਤਾ ਕੀ ਗੱਲ ਆ, ਜਾਮ ਬਹੁਤ।
ਲਾਲ ਹੋਈਆਂ ਰਹਿੰਦੀਆਂ ਨੇ।
ਬਸ ਫਿਰ ਤੁਸੀਂ ਟਿਕਾਈ ਨਾਲ ਕੱਢੋ ਹਵਾ ਇਹਨਾਂ ਦੀ, ਚਾਹੇ ਮਤਲਬ ਐ ਤਸੱਲੀ ਹੋ ਗਈ ਜਦੋਂ ਤੁਹਾਡੀ, ਉਦੋਂ ਚੱਲਾਂਗੇ ਆਪਾਂ।
ਨਾਲੇ ਉਹ ਆ ਬਈ ਫਿਰ ਰਾਵਟ ਰੇਟ ਜਿਹੀ ਮਚਾ ਦੇਣਗੀਆਂ ਵਿੱਚ।
ਹਾਂ, ਨਾਲੇ ਲੈਦਰ ਖਤਮ ਹੋ ਜਾਣਗੇ ਫਿਰ ਇਹਨਾਂ ਦੇ ਡਿਸਕ ਵਾਲੇ।
ਇੱਧਰਲੀ ਦੀ ਇੱਕ।
ਅੱਧਾ ਘੰਟਾ ਢਾਬੇ ਤੇ ਰੁਕਣ ਤੋਂ ਬਾਅਦ ਆਪਾਂ ਚਾਹ ਚੂਹ ਪੀ ਕੇ ਦੁਬਾਰੋਂ ਚੱਲ ਪਏ ਆਪਣੇ ਸਫ਼ਰ ਤੇ। ਤੇ ਹੁਣ ਆਪਾਂ ਮਸ਼ੀਨਾਂ ਘੱਟੋ ਘੱਟ 100-150 ਕਿਲੋਮੀਟਰ ਬਾਟ ਕੱਢਣ ਤੋਂ ਬਾਅਦ ਫੇਰ ਰੋਕਾਂਗੇ। ਟਾਈਮ 5 ਵੱਜ ਗਏ। ਸਾਰੀ ਰਾਤ ਦੇ ਵਿੱਚ ਇਹ ਆਪਣਾ ਦੂਜਾ ਸਟਾਪ ਆ। ਹੁਣ ਇੱਥੇ ਚਾਹ ਪਾਣੀ ਪੀਂਦੇ ਹਾਂ, ਅੱਧਾ ਘੰਟਾ ਕਰਦੇ ਹਾਂ ਆਰਾਮ, ਉਹ ਤੋਂ ਬਾਅਦ ਚੱਲਾਂਗੇ। ਆਪਾਂ ਜਿੱਥੇ ਪਹਿਲਾਂ ਰੁਕ ਕੇ ਚਾਹ ਪੀਤੀ ਸੀ ਉੱਥੋਂ ਤਕਰੀਬਨ ਤਕਰੀਬਨ 100 ਕੁ ਕਿਲੋਮੀਟਰ ਬਾਟ ਕੱਢੇ ਤੇ ਬਾਕੀ ਹੁਣ ਚਾਹ ਪਾਣੀ ਪੀਂਦੇ ਹਾਂ। ਮਾਮਾ
ਠੀਕ ਆ ਪੰਡ।
ਤੇਰੀ ਉਹੀ 100 ਕਿਲੋਮੀਟਰ ਵਾਲੀ ਚਾਹ ਹੋ ਗਈ।
100 ਕਿਲੋਮੀਟਰ ਵਾਲੀ ਚਾਹ ਹੋ ਗਈ ਆ, ਫਿਰ ਤਾਂ ਚੜ ਗਿਆ ਚਾਓ।
ਹਾਂ, ਆਪਾਂ 100 ਕਿਲੋਮੀਟਰ ਬਾਟ ਕੱਢੇ।
ਕੱਢੇ 100 ਤੋਂ ਵੱਧ ਕੱਢਤੀ ਹੋਊ।
ਹਾਂ, ਨਹੀਂ 100 ਕੇ ਕੱਢੀ ਆ। ਤੇ ਬਾਕੀ ਹੁਣ ਇੱਕ ਵਾਰ ਮਸ਼ੀਨਾਂ ਦੇਖ ਲਓ ਚੰਗੀ ਤਰ੍ਹਾਂ ਸਾਰੀਆਂ, ਉਦੋਂ ਬਾਅਦ ਚਾਹ ਪਾਣੀ ਪੀਂਦੇ ਹਾਂ ਤੇ ਅੱਧਾ ਘੰਟਾ ਕਰਦੇ ਹਾਂ ਆਪਾਂ ਆਰਾਮ, ਨਾਲੇ ਮਸ਼ੀਨਾਂ ਨੂੰ ਸਾਂਝਾ ਮਿਲ ਜੂਗਾ, ਨਾਲੇ ਚਾਹ ਪੀ ਲਾਂਗੇ।
ਮੈਂ ਤਾਂ ਮਾਰਿਆ, ਨਾਲੇ ਚਾਹ ਪੀ ਲਾਂਗੇ।
ਕਿਉਂ ਮਾਮਾ, ਚੰਗੀ ਤਰ੍ਹਾਂ ਕਰ ਲੈ ਚੈੱਕ ਟਰਾਲੇ ਦੇ ਨਟ, ਥ੍ਰੈਸ਼ਰ ਬਾਸਕਟ ਲੱਦਿਆ ਹੋਇਆ ਜਿਹੜਾ ਉਹ ਨਟ, ਠੀਕ ਆ।
ਹਾਂਜੀ।
ਤੇ ਉਦੋਂ ਬਾਅਦ ਚਾਹ ਪਾਣੀ ਪੀਂਦੇ ਹਾਂ। ਮਾਮਾ ਮਸ਼ੀਨਾਂ ਚੈੱਕ।
ਹਾਂ ਬਈ।
ਚੱਲ ਫਿਰ ਤੈਨੂੰ ਹੁਣ ਹਾਈਵੇ ਕੜਕ ਚਾਏ ਪਿਲਾਈਏ।
ਅੱਛਾ ਜੀ।
ਹਾਂ ਦੇਖ ਸਾਹਮਣੇ ਲਿਖਿਆ ਨਾ ਹਾਈਵੇ ਕੜਕ ਚਾਏ। ਚੱਲ ਤੈਨੂੰ ਪਿਲਾਈਏ ਫਿਰ ਇੱਕ ਕੜਕ ਜੀ ਚਾਏ ਹੁਣ, ਫਿਰ ਨਾਲ ਤਾਂ ਠੰਡ ਜੀ ਉਤਰੂਗੀ। ਨਾਲੇ ਮਾੜਾ ਮੋਟਾ ਠੰਡ ਜ਼ਿਆਦਾ ਐਤਕੀ।
ਠੰਡ ਯਾਰ ਜ਼ਿਆਦਾ ਨਹੀਂ ਕੋਈ, ਹੱਥ ਸੁੰਨ ਹੋ।
ਕੁਛ ਆਪਾਂ ਨੇ ਕੱਪੜਾ ਨਹੀਂ ਬੰਨਿਆ।
ਆ ਚੱਕ ਵਾਲਿਆਂ ਦਾ
ਇਹ ਮੁੰਡਾ ਆਪਾਂ ਨੂੰ ਉੱਥੇ ਕਹਿੰਦਾ ਰਿਹਾ ਵੀ ਕੱਪੜਾ ਬੰਨ੍ਹ ਲਓ ਮੂਹਰੇ, ਤੁਸੀਂ ਕੱਪੜਾ ਬੰਨ੍ਹ ਲਓ।
ਨਹੀਂ, ਪਰਨੀ ਕੋਈ ਵੀ ਚੱਕਰ ਤੀ।
ਆਪਾਂ ਇਹਨੂੰ ਮਖੌਲ ਕਰਦੇ ਸੀ ਉੱਥੇ। ਨਹੀਂ, ਜਦੋਂ ਇਹ ਆਪਾਂ ਨੂੰ ਖੇਤ 'ਚ ਕਹਿੰਦਾ ਸੀ ਨਾ ਵੀ ਕੱਪੜਾ ਬੰਨ੍ਹ ਲਓ, ਆਪਾਂ ਮਖੌਲ ਕਰਦੇ ਸੀ ਇਹਨੂੰ ਵੀ ਲੈ ਇੰਨੀ ਕਿੰਨੀ ਕੁ ਠੰਡ ਆ।
ਹਾਂ। ਬਾਕੀ ਹੋਰ ਹੈ, ਉਹਦੇ ਡੰਡੇ ਉੱਚੇ ਘੱਟ ਨੇ, ਉਹਦੇ ਡੰਡੇ ਉੱਚੇ ਘੱਟ
ਸੱਤੂ ਕੱਪੜੇ ਦਾ ਬਚਾਅ ਤਾਂ ਬਹੁਤ ਹੂੰ ਹੈਂ।
ਇੰਨਾ ਨੂੰ ਦੱਸ ਕੇ ਦੇਖ ਲਾ।
ਨੇ। ਨਹੀਂ,
ਫੁੱਲ ਨਜ਼ਾਰਾ।
ਅੱਛਾ
ਓਏ ਨਜ਼ਾਰਾ ਤਾਂ ਇਹਦੇ ਡੰਡੇ ਉੱਚੇ ਨੇ, ਉਹਦੇ ਡੰਡੇ ਜੇ ਬੰਨ ਵੀ ਲਿਆ ਤਾਂ ਵੀ ਨਹੀਂ ਉਹਦੇ ਤਾਂ ਲੱਗ ਉਹ ਐ ਨਹੀਂ, ਉਹਨੇ ਸਾਤਰੀ ਆਦੇ ਨਾਲ ਸਾਤਰੀ ਨਾਲ ਬੰਨਿਆ ਹੋਇਆ।
ਚਲੋ ਐਂ ਕਰਦੇ ਹਾਂ, ਹੈਂ ਉੱਥੇ ਬਹਿ ਕੇ ਪਹਿਲਾਂ ਗਰਮ ਗਰਮ ਚਾਹ ਪੀਂਦੇ ਯਾਰ, ਫਿਰ ਠੰਡ ਉਤਰੂਗੀ।
ਬੰਨ ਲਵਾਂਗੇ ਨਾ, ਵਧੀਆ ਰਹੋਗੇ ਹਲਕਾ ਜਿਹਾ ਕੰਮ। ਬਸ ਹੁਣ ਕਹਦੇ ਹੁੰਦੇ ਨੇ ਤਾਂ ਧੁੱਪ ਹੀ ਨਿਕਲੀ।
ਹਾਂ ਦਿਨੇ ਧੁੱਪ ਨਿਕਲ ਜੋ ਰੋਡ 'ਤੇ ਤਾਂ ਰਾਤ ਨੂੰ ਬੰਨ ਲਾਂਗੇ।
3 ਬਜੀ ਜਿਆਦੇ ਠੰਡ।
ਚਲੋ ਚਾਹ ਪੀਣਾ ਗਰਮ ਗਰਮ ਜੀ, ਫਿਰ ਠੰਡ ਉਤਰੂਗੀ। ਚੱਲ ਫਿਰ ਦੇਖ ਮਾਮਾ ਪੀ ਕੇ ਵੀ ਚਾਹ ਸੱਚੀਓ ਕੜਕਾ ਵਧੀਆ।
ਨੰਬਰ 1 ਤੜਕਾ ਤੜਕਾ ਜਾਈ।
ਚੱਲ ਲੈ ਪੀ ਲੋ, ਪੀ ਕੇ 5-7 ਮਿੰਟ ਬਹਿਣੇ ਆ, ਉਦੋਂ ਬਾਅਦ ਚੱਲਾਂਗੇ ਹੁਣ, ਠੀਕ ਆ।
ਠੀਕ ਹੈ ਜੀ।
ਮੈਨੂੰ ਤੇਰਾ ਫਿਕਰ ਜ਼ਿਆਦਾ ਆ, ਆਇਆ ਵੀ ਠੰਡ ਦੇ ਵਿੱਚ ਕਿਤੇ ਤੈਨੂੰ ਠੰਡ ਘੁੱਟ ਦੇ,
ਲੈ, ਠੰਡ ਹੋਈ ਯਾਰ, ਪਰਨੀ ਲੱਗੀ ਜਾਂਦੀ ਜੀ ਇੱਥੇ।
ਠੰਡ ਜ਼ਿਆਦੇ ਆ।
ਪਰਤਾ ਪਰਤਾ ਬਾਲੀ ਤੇ ਮੇਰਾ।
ਸੱਤੂ ਲੈ ਵੀ ਲੈ ਰੱਬ ਦਾ ਨਾਮ ਮਾਰ ਸੈਲਫ ਤੇ ਚੱਲੀਏ। ਖੜਿਆਂ ਨੂੰ ਆਪਾਂ ਨੂੰ ਹੋਗਾ ਤਕਰੀਬਨ ਤਕਰੀਬਨ ਅੱਧਾ ਪੌਣਾ ਘੰਟਾ। ਬਾਕੀ ਐ ਵੀ ਹੁਣ ਸਫ਼ਰ ਬਾਕੀ ਦਾ ਨਿਬੇੜੀਏ, ਜੇ ਚੱਲਾਂਗੇ ਤਾਂ ਸਫ਼ਰ ਨਿਬੜੂਗਾ। ਹੈਂ ਚਲੋ ਵੀ ਲੈ ਵੋ ਰੱਬ ਦਾ ਨਾਮ। ਚੱਲ ਵੀ ਗੁਰੀ, ਆਪਾਂ ਵੀ ਹੱਕਿਆ ਆਪਣੇ ਵਾਲੀ machine ਤੇ ਪਈਏ ਆਪਦੇ ਰਸਤੇ। ਆ ਜਾ। ਟਾਈਮ ਕਰੀਬ 10 ਵੱਜ ਗਏ। ਆਪਾਂ ਮੇਨ ਰੋਡ ਤੋਂ ਲੋਕਲ ਸੜਕਾਂ ਤੇ ਆ ਗਏ। ਹੁਣ ਉਰੇ ਮਸ਼ੀਨਾਂ ਰੋਕੀਆਂ ਨੇ ਤੇ ਰੋਟੀ ਪਾਣੀ ਖਾਂਦੇ ਆ। ਆਉਂਦੇ ਹੋਏ ਕੱਲ੍ਹ ਆਪਾਂ ਆਪਣਾ ਰੋਟੀ ਪਾਣੀ ਬਣਾ ਲਿਆ ਸੀ ਤੇ ਉਹ ਆਪਣੇ ਕੋਲ ਹੈਗਾ। ਚਾਹ ਆਪਾਂ ਸਾਹਮਣੇ ਜਿਹੜੀ ਉਹ ਦੁਕਾਨਾਂ ਤੋਂ ਲੈ ਲੈਂਦੇ ਆ ਤੇ ਫਿਰ ਰੋਟੀ ਪਾਣੀ ਖਾਂਦੇ ਆ। ਆ ਜਾਓ ਰੋਟੀ ਪਾਣੀ ਖਾਈਏ ਫਿਰ ਚੱਲੀਏ। ਹੈਂ ਉਹਨਾਂ ਨੂੰ ਵੀ ਕਹਿ ਦੇ ਮੁੰਡਿਆਂ ਨੂੰ ਸਾਈਡ ਜੀ ਤੇ ਲਾ ਲਾ ਇੱਥੇ, ਸਾਈਡ ਜੀ ਤੇ ਕਰਕੇ ਦੱਬ ਲਾ ਤੇ ਚੱਲ ਫਿਰ ਖਾਈਏ ਰੋਟੀ ਪਾਣੀ। ਸਾਈਡ ਹੀ ਆ ਬਸ ਠੀਕ ਆ। ਤੇ ਉਹਨਾਂ ਮੁੰਡਿਆਂ ਨੂੰ ਮਾਰ ਲਾ ਹੱਕ, ਸਾਹਮਣੇ ਉਹ ਦੁਕਾਨ ਆ ਜਿਹੜੀ, ਉਦੋਂ ਆਪਾਂ ਨੂੰ ਚਾਹ ਮਿਲ ਜੂਗੀ ਤੇ ਰੋਟੀ ਆਪਣੇ ਕੋਲ ਹੈਗੀ ਆ। ਕਿਉਂਕਿ ਇਹ ਰੋਡ ਤੇ ਜੇ ਆਪਾਂ ਕਹੀਏ ਵੀ ਢਾਬਾ, ਢਾਬਾ ਨਹੀਂ ਕਿਤੇ ਆਉਂਦਾ ਤੇ ਐ ਛੋਟੀਆਂ ਮੋਟੀਆਂ ਦੁਕਾਨਾਂ ਆਉਣਗੀਆਂ ਚਾਹ ਵਾਲੀਆਂ। ਚੰਗੀ ਗੱਲ ਆਪਣੇ ਰੋਟੀ ਬਣਾ ਲੈਂਦੀ, ਨਹੀਂ ਭੁੱਖੇ ਮਰਨ ਵਾਲਾ ਕੰਮ ਆ। ਚੱਲ ਮਾਰ ਲਾ ਹੱਕ ਰਾਮ ਰਾਮ ਨੂੰ।
5:58 ਤੇ ਆਪਾਂ ਢਾਬੇ ਤੇ ਪਹੁੰਚ ਗਏ। ਇਹ ਅੱਜ ਦੀ ਦਿਹਾੜੀ ਦਾ ਆਪਣਾ ਦੂਜਾ ਸਟਾਪ ਆ। ਪਹਿਲਾਂ ਆਪਾਂ ਰਾਹ ਦੇ ਵਿੱਚ 10:30 ਵਜੇ ਰੁਕੇ ਸੀ, ਨਾਲੇ ਉੱਥੇ ਰੋਟੀ ਪਾਣੀ ਖਾਧਾ ਸੀ ਤੇ ਨਾਲੇ ਚਾਹ ਪੀਤੀ ਸੀ। ਰੋਟੀ ਆਪਾਂ ਆਪਣੀ ਲਿਆਂਦੀ ਸੀ। ਰੋਟੀ ਖਾਣ ਤੋਂ ਬਾਅਦ ਆਪਾਂ ਉੱਥੇ ਦੁਕਾਨ ਤੋਂ ਚਾਹ ਕਰਵਾ ਕੇ ਪੀ ਲਈ ਸੀ ਤੇ ਉਹ ਤੋਂ ਬਾਅਦ ਲਗਾਤਾਰ ਚੱਲੀ ਜਾਂਦੇ ਹਾਂ। ਤੇ ਹੁਣ ਆਪਾਂ ਮਸ਼ੀਨਾਂ ਜਿਹੜਾ ਸਾਹਮਣੇ ਤੁਸੀਂ ਆਹ ਢਾਬਾ ਦੇਖ ਰਹੇ ਹੋ, ਇਹਦੇ ਰੋਕੀਆਂ ਨੇ। ਹੁਣ ਇੱਥੇ ਆਪਾਂ 2-3 ਘੰਟੇ ਰੁਕਾਂਗੇ। ਉਹਦਾ ਕਾਰਨ ਇਹ ਆ ਵੀ ਇੱਕ ਤਾਂ ਸਰੀਰਾਂ ਨੂੰ ਆਰਾਮ ਮਿਲ ਜੂਗਾ ਤੇ ਨਾਲੇ ਮਸ਼ੀਨਾਂ ਨੂੰ ਆਰਾਮ ਮਿਲ ਜੂ, ਤੇ ਦੂਜਾ ਜਿਹੜਾ ਆਪਾਂ ਨੂੰ ਇੱਥੇ ਅੱਗੇ ਸ਼ਹਿਰ ਪੈਂਦਾ, ਆਪਾਂ ਨੂੰ ਮਸ਼ੀਨਾਂ ਉਹਦੇ ਬਾਜ਼ਾਰ ਵਿੱਚ ਦੀ ਲੈ ਕੇ ਜਾਣੀਆਂ ਪੈਂਦੀਆਂ ਨੇ ਤੇ ਇਸ ਟਾਈਮ ਬਾਜ਼ਾਰ ਦੇ ਵਿੱਚ ਖਾਸੀ ਟ੍ਰੈਫਿਕ ਹੁੰਦੀ ਆ, ਜਿਹਦੇ ਕਰਕੇ ਮਸ਼ੀਨਾਂ ਲਿਜਾਣ ਵਾਲਾ ਕੰਮ ਖਾਸਾ ਔਖਾ। ਆਪਾਂ ਇੱਥੋਂ ਮਸ਼ੀਨਾਂ ਹੁਣ ਰਾਤ ਨੂੰ 10 ਕੁ ਵਜੇ ਕੱਢਾਂਗੇ ਤੇ ਬਾਜ਼ਾਰ ਆਪਾਂ ਨੂੰ ਖਾਲੀ ਮਿਲੂ। ਬਾਜ਼ਾਰ ਪਾਰ ਕਰਨ ਵਾਲਾ ਕੰਮ ਆ ਜਿਹੜਾ ਉਹ ਸੌਖਾ ਹੋ ਜਾਂਦਾ। ਬਾਕੀ ਆਪਾਂ ਨੇ ਅੱਜ ਦੀ ਰਾਤ ਨੂੰ ਵੀ ਮਸ਼ੀਨਾਂ ਚਲਾਉਣੀਆਂ ਨੇ, ਤਾਂ ਕਰਕੇ 2-3 ਘੰਟੇ ਸੌਂਗੇ ਤਾਂ ਜਿਹੜੀ ਅੱਗੇ ਰਾਤ ਆਉਣੀ ਆ ਉਹ ਰਾਤ ਨੂੰ machine ਚਲਾਉਣ ਜੋਗੇ ਹੋ ਜਾਂਗੇ। ਕਿਉਂ ਗੁਰੀ, ਕਿਵੇਂ ਆ?
ਠੀਕ ਹੈ ਬਈ, ਵਧੀਆ।
ਥੱਕਿਆ ਤਾਂ ਨਹੀਂ ਹੈ?
ਨਾ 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 ਨਾ।
ਬਸ ਠੀਕ ਆ। ਕਿਉਂ ਸੁੱਖੇ, ਠੀਕ ਆ? ਥੱਕੇ ਦੁੱਕੇ ਤਾਂ ਨਹੀਂ ਬਣਾ? ਹੁਣ ਇੱਥੇ ਆਪਾਂ ਹੋਰ ਕਰਾਂਗੇ, ਇੱਥੇ ਆਪਾਂ ਨੂੰ 2-3 ਘੰਟੇ ਰੁਕਾਂਗੇ। ਇੱਥੋਂ ਰਾਤ ਨੂੰ machine ਆਪਾਂ 10 ਵਜੇ ਹੱਕਾਂਗੇ, ਕਿਉਂਕਿ ਜਿਹੜਾ ਮੂਹਰੇ ਬਾਜ਼ਾਰ ਪੈਂਦਾ ਉਹਦੇ ਵਿੱਚ ਦੀ ਮਸ਼ੀਨਾਂ ਜਾਂਦੀਆਂ ਨੇ, ਟ੍ਰੈਫਿਕ ਜ਼ਿਆਦਾ ਹੁੰਦੀ ਆ ਤੇ ਮਸ਼ੀਨਾਂ ਲੈ ਕੇ ਜਾਣ ਵਾਲਾ ਕੰਮ ਔਖਾ। ਨਾਲ ਤੁਹਾਨੂੰ ਮੁੰਡੇ ਸੌਂ ਲੈਣਗੇ 2-2 ਘੰਟੇ ਤੇ ਨਾਲ ਐਂ ਆ ਵੀ ਮੂਹਰੇ ਵੀ ਰਾਤ ਨੂੰ ਚਲਾਉਣੀ ਆ ਤੇ ਬਾਕੀ ਰੋਟੀ ਪਾਣੀ ਖਾਂਦੇ ਆ। ਚਲੋ ਗੁਰੀ ਮਾਰ ਲਓ ਗੇੜਾ ਵੀ ਇੱਕ ਵਾਰ machine ਦੇ ਆਲੇ ਦੁਆਲੇ ਸਾਰਾ। ਟਾਈਮ 10:35 ਤੇ ਆਪਾਂ 3-4 ਘੰਟੇ ਆਰਾਮ ਕਰਨ ਤੋਂ ਬਾਅਦ ਦੁਬਾਰੋਂ ਚੱਲ ਪਿਆ ਆਪਣੇ ਸਫ਼ਰ ਤੇ। ਆਪਾਂ ਉਰੇ 6 ਵਜੇ ਆ ਗਏ ਸੀ, ਰੋਟੀ ਪਾਣੀ ਖਾ ਕੇ 3-4 ਘੰਟੇ ਆਰਾਮ ਕੀਤਾ। ਟਾਈਮ 10:35 ਹੋ ਗਏ ਤੇ ਆਪਾਂ ਆਪਣੇ ਸਫ਼ਰ ਤੇ ਚੱਲ ਪਏ। ਤੇ ਹੋ ਸਕਦਾ ਵੀ ਸਵੇਰ ਤੱਕ ਆਪਾਂ ਆਪਣੇ ਠਿਕਾਣੇ ਤੇ ਪਹੁੰਚ ਜਾਈਏ। ਜੇ ਰੋਡ ਵਧੀਆ ਹੋਇਆ ਤਾਂ ਠਿਕਾਣੇ ਤੇ ਪਹੁੰਚ ਜਾਂਗੇ, ਪਰ ਇੱਕ ਦੋ ਰੋਡ ਵਿੱਚ ਇਹੋ ਜਿਹੇ ਨੇ ਜਿਹੜੇ ਖਾਸੇ ਖਰਾਬ ਨੇ, ਜਿਹੜਾ ਖਾਸਾ ਟਾਈਮ ਖਰਾਬ ਕਰਦੇ ਨੇ। ਲੈਂਦੇ ਹਾਂ ਰੱਬ ਦਾ ਨਾਂ ਤੇ ਨਿਮੇੜਦੇ ਹਾਂ ਬਾਟ ਨੂੰ। ਟਾਈਮ ਕਰੀਬ ਰਾਤ ਦੇ 2 ਵੱਜ ਗਏ ਤੇ ਆਪਾਂ ਮਸ਼ੀਨਾਂ ਚਾਹ ਪੀਣ ਵਾਸਤੇ ਰੋਕੀਆਂ ਨੇ। ਬਾਕੀ ਜਿਹੜੀ ਇਹ 5 ਨੰਬਰ machine ਆ, ਇਹਦਾ ਜਿਹੜਾ ਛੋਟਾ ਟਾਇਰ ਆ ਪਰਲਾ machine ਦਾ, ਉਹਦੇ ਵਿੱਚ ਹਵਾ ਘੱਟ ਆ, ਹਵਾ ਪਾਉਣੇ ਆ ਤੇ ਚਾਹ ਪਾਣੀ ਪੀਂਦੇ ਆ, ਉਹ ਤੋਂ ਬਾਅਦ ਚੱਲਾਂਗੇ ਅੱਗੇ।
ਟਾਈਮ ਕਰੀਬ 8 ਵੱਜ ਗਏ ਤੇ ਆਪਾਂ ਆਪਣੇ ਠਿਕਾਣੇ ਤੇ ਪਹੁੰਚ ਗਏ। ਇਹ ਤੋਂ ਪਹਿਲਾਂ ਜਿਹੜੀ ਆਪਣੀ 5 ਨੰਬਰ machine ਸੀ, ਆਪਾਂ ਨੇ ਉਹਦੇ ਵਿੱਚੋਂ ਸਮਾਨ ਕੱਢਤਾ ਸਾਰਾ, ਉਹ ਖਾਲੀ ਕਰਤੀ। ਤੇ ਹੁਣ ਜਿਹੜੀ ਇਹ 4 ਨੰਬਰ machine ਆ, ਇਹਨੂੰ ਖਾਲੀ ਕਰਦੇ ਹਾਂ। ਖਾਲੀ ਕਰਨ ਤੋਂ ਬਾਅਦ ਇਹਨੂੰ ਤਿਆਰ ਕਰਦੇ ਹਾਂ machine ਨੂੰ ਵਾਢੀ ਵਾਸਤੇ। ਜੇ ਕੋਈ 2-4 ਕਿੱਲਿਆਂ ਦੀ ਵਾਢੀ ਕਰਾਉਣ ਆਇਆ ਬੰਦਾ ਤਾਂ ਉਹਦੀ ਵਾਢੀ ਕਰਾਂਗੇ। ਹੁਣ ਆਪਾਂ ਜਿਹੜਾ machine ਦੇ ਵਿੱਚ ਸਮਾਨ ਆ ਉਹ ਕੱਢਦੇ ਹਾਂ, ਉਹ ਕੱਢਣ ਤੋਂ ਬਾਅਦ machine ਨੂੰ ਵਾਢੀ ਵਾਸਤੇ ਕਰਦੇ ਹਾਂ ਤਿਆਰ।